ਜ਼ਿਲ੍ਹਾ TARN TARAN ਦੇ ਕਸਬਾ ਖੇਮਕਰਨ ਵਿਖੇ ਦੋ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਦੇ ਰੋਸ ਸਫਾਈ ਕਰਮਚਾਰੀਆਂ ਨੇ ਕੰਮ ਬੰਦ ਕਰਕੇ ਧਰਨਾ ਲਗਾ ਦਿੱਤਾ ਹੈ। ਖੇਮਕਰਨ ਦੇ ਨਗਰ ਨਿਗਮ 'ਚ ਚੌਦਾਂ ਸਫਾਈ ਕਰਮਚਾਰੀ ਨੇ। ਸਫਾਈ ਕਰਨ ਦੇ ਬਾਵਜੂਦ ਵੀ ਦੋ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਰਕੇ ਸ਼ਹਿਰ ਦੇ ਮੇਨ ਬਾਜ਼ਾਰ 'ਚ ਪਏ ਕੂੜੇ ਦੇ ਢੇਰ। ਉਧਰ ਨਗਰ ਨਿਗਮ ਸੈਨਟਰੀ ਇੰਚਾਰਜ ਸ਼ਰਨਜੀਤ ਅਰੋੜਾ ਨੇ ਕਿਹਾ ਕਿ ਸਾਨੂੰ ਇੱਕ ਮਹੀਨੇ ਦੀ ਤਨਖਾਹ ਪਈ ਹੈ, ਅਸੀਂ ਇਹਨਾਂ ਨੂੰ ਦੇ ਰਹੇ ਹਾਂ, ਲੇਕਿਨ ਇਹ ਪੂਰੀ ਦੋ ਮਹੀਨੇ ਦੀ ਤਨਖਾਹ ਮੰਗਦੇ ਨੇ। ਉਧਰ ਸੇਵਾ ਰਾਮ S C S T vigilance XMAN ਜ਼ਿਲ੍ਹਾ ਮੈਂਬਰ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਸਾਡੀ ਖੇਮਕਰਨ ਦੀ ਨਗਰ ਨਿਗਮ ਦਾ ਬੇੜਾ ਗਰਕ ਹੋਇਆ, ਇਹਨਾਂ ਸਫਾਈ ਕਰਮਚਾਰੀਆਂ ਦੀ ਸਾਰ ਕੋਈ ਨਹੀਂ ਲੈਂਦਾ। ਇਹ ਤਿੰਨ ਸੌ ਰੁਪਏ ਦਿਹਾੜੀ ਪਿੱਛੇ ਗੰਦੇ ਨਾਲੇ 'ਚ ਵੜ ਕੇ ਨਾਲਾ ਸਾਫ਼ ਕਰਦੇ ਨੇ, ਲੇਕਿਨ ਫਿਰ ਵੀ ਦੋ ਮਹੀਨੇ ਹੋਣ ਦੇ ਬਾਵਜੂਦ ਵੀ ਤਨਖਾਹ ਨਹੀਂ ਮਿਲੀ।
ਆ ਕੀ ਮਸਲਾ ਹੈਗਾ ਜਿਹੜਾ ਆਪਣਾ?
ਵੇਖੋ ਜੀ, ਅੱਜ ਆ ਖੇਮਕਰਨ ਵਿੱਚ ਸਾਡੇ ਸਫਾਈ ਸੇਵਕਾਂ ਨੇ ਢਾਈ ਮਹੀਨੇ ਦੀਆਂ ਤਨਖਾਹਾਂ, ਦੋ ਮਹੀਨੇ ਦੀਆਂ ਜਿਹੜੀਆਂ ਤਨਖਾਹਾਂ ਥੱਲੇ ਰੱਖ ਕੰਮ ਠੇਕੇਦਾਰ ਕਰਵਾ ਰਹੇ। ਇੱਥੋਂ ਦਾ ਜਿਹੜਾ ਸੈਂਟਰ ਆ ਉਹ ਇੱਥੋਂ ਦਾ ਜੋ ਮਿਲੀ ਭੁਗਤ ਗਰੀਬਾਂ ਦੀਆਂ ਅਜਿਹੇ ਹਾਲਾਤ, ਜਿਹੋ ਜਿਹਾ ਮੌਸਮ ਜੇ ਗਰੀਬਾਂ ਨੂੰ ਇਹਨਾਂ ਦਾ ਜਿਹੜਾ ਘਰ ਦਾ ਜਿਹੜਾ ਰੋਟੀ ਪਾਣੀ ਬੰਦ ਹੋਇਆ ਪਿਆ। ਪਰ ਅੱਜ ਇਹਨਾਂ ਨੇ ਇਸੇ ਹੀ ਦੁੱਖ ਤੋਂ ਇਹ ਤਨਖਾਹਾਂ ਦੀ ਜੇ ਮੰਗ ਕੀਤੀ ਤੇ ਇੱਥੋਂ ਦਾ ਜਿਹੜਾ ਗੁਰਸ਼ਰਨ ਬਿੱਟੂ, ਜਿਹੜਾ ਇੱਥੋਂ ਸੈਂਟਰੀ ਇੰਸਪੈਕਟਰ ਹੈ ਤੇ ਠੇਕੇਦਾਰਾਂ ਨੇ ਧਮਕੀਆਂ ਦਿੱਤੀਆਂ ਵੀ ਜੇ ਕੰਮ ਕਰਨਾ ਤੇ ਕਰੋ, ਨਹੀਂ ਤੇ ਛੱਡ ਕੇ ਭਾਜੋ। ਬਕਾਇਦਾ ਝੂਠੇ ਇਲਜ਼ਾਮ ਇਹਨਾਂ ਤੇ ਲਾ ਕੇ ਸੀਵਰਾਂ ਦੇ ਵਿੱਚ ਵਾੜ ਕੇ ਇਹਨਾਂ ਤੋਂ ਕੰਮ ਜਿਹੜਾ ਬੰਧੂਆ ਮਜ਼ਦੂਰ ਆ ਕੇ ਸੀਵਰਾਂ ਦੇ ਵਿੱਚ ਵਾੜ ਕੇ ਇਹਨਾਂ ਤੋਂ ਕੰਮ ਜਿਹੜਾ ਬੰਧੂਆ ਮਜ਼ਦੂਰ ਵਾਲਾ ਕਰਾਇਆ ਜਾ ਰਿਹਾ। ਜਿਹੜਾ ਧੱਕਾ ਹੈ, ਸ਼ਹਿਰ ਵਾਸੀ ਇਹਨਾਂ ਦੇ ਨਾਲ ਨੇ, ਪਰ ਸਫਾਈ ਪੱਖੋਂ ਸ਼ਹਿਰ ਦਾ ਮੰਦਾ ਹਾਲ, ਬਾਜ਼ਾਰ ਦੇ ਪਾਣੀ ਖਲੋ ਗਈ ਜਿਹੜੇ ਕੋਲ ਬੰਦ ਵੀ ਹਾਕਮ ਕੋਈ ਅਫਸਰ ਕਰਨ ਲਈ ਮੌਕੇ ਤੇ ਕੋਈ ਅਜੇ ਤੱਕ ਨਹੀਂ ਪਹੁੰਚਿਆ। ਤੇ ਸਾਡੀ ਬੇਨਤੀ ਆ ਵੀ ਇਹਨਾਂ ਸਫਾਈ ਸੇਵਕਾਂ ਦੇ ਜਿਹੜਾ ਤਨਖਾਹਾਂ ਤੇ ਜਿਹੜੇ ਨਜਾਇਜ਼ ਧਮਕੀਆਂ ਮਿਲ ਰਹੀਆਂ, ਉਹਨਾਂ ਦੇ ਖਿਲਾਫ ਕਾਰਵਾਈ, ਜਿਹੜਾ ਮਿਲੀ ਭੁਗਤ ਇੱਥੋਂ ਦਾ ਜੋ ਵੀ ਠੇਕੇਦਾਰ ਸੈਂਟਰੀ ਇੰਸਪੈਕਟਰ ਦਾ ਜਿਹੜਾ ਵੀ ਕੰਮ ਕਰ ਰਿਹਾ ਤੇ ਯਾਰ ਸੈਂਟਰੀ ਇੰਸਪੈਕਟਰ ਦਾ ਜਿਹੜਾ ਵੀ ਕੰਮ ਕਰ ਰਿਹਾ ਤੇ ਉਹਨਾਂ ਨੂੰ ਉਹਨਾਂ ਤੇ ਬਣਦੀ ਕਾਰਵਾਈ ਕਰੀ ਕੀਤੀ ਜਾਵੇ, ਦੋ ਮਹੀਨੇ ਦੀ ਤਨਖਾਹ ਦੇ ਕੇ ਇਹਨਾਂ ਤੋਂ ਮਾਫੀ ਮੰਗੀ ਜਾਵੇ ਤੇ ਆ ਜਿਹੜੇ ਸ਼ਹਿਰ ਵਾਸੀਆਂ ਦਾ ਸਫਾਈ ਪੱਖੋਂ ਹਾਲਤ ਆ, ਸਫਾਈ ਕੀਤੀ ਕਰਵਾਈ ਤਾਂ ਕਿ ਖੇਮਕਰਨ ਲੋਕ ਜਿਹੜੇ ਆ ਉਹ ਆਪਣੀ ਆਵਾਜਾਈ ਇਹਨਾਂ ਦੀ ਬਹਾਲ ਹੋ ਸਕੇ। ਮੇਰੀ ਬੇਨਤੀ ਆ ਇਹਨਾਂ ਲੋਕਾਂ ਦੀ ਤੁਰੰਤ ਡੀਸੀ ਸਾਹਿਬ ਨੂੰ, ਸਫਾਈ ਕਮਿਸ਼ਨ, ਭਾਰਤ ਸਰਕਾਰ, ਐਸਸੀ ਐਸਟੀ ਕਮਿਸ਼ਨ ਨੂੰ ਇਹਨਾਂ ਨੂੰ ਨਜਾਇਜ਼ ਧੱਕੇ ਸ਼ਾਹੀਆਂ ਕਰਕੇ ਪਰਚਿਆਂ ਦੀਆਂ ਵੀ ਜਿਹੜੀਆਂ ਨਜਾਇਜ਼ ਇਹਨਾਂ ਗਰੀਬਾਂ ਮਜ਼ਦੂਰਾਂ ਨੂੰ ਧਮਕੀਆਂ ਦਿੱਤੀਆਂ ਜਾਂ ਸੁਣਵਾਈ ਕੀਤੀ ਆ, ਇਹਨਾਂ ਮਾਂ ਤੇ ਠੇਕੇਦਾਰ ਤੇ ਬਣਦੀ ਕਾਰਵਾਈ, ਇਹਨਾਂ ਮਾਂ ਤੇ ਠੇਕੇਦਾਰ ਤੇ ਬਣਦੀ ਕਾਰਵਾਈ।
ਜ਼ਿਲ੍ਹਾ TARN TARAN ਦੇ ਕਸਬਾ ਖੇਮਕਰਨ ਵਿਖੇ ਦੋ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਦੇ ਰੋਸ ਸਫਾਈ ਕਰਮਚਾਰੀਆਂ ਨੇ ਕੰਮ ਬੰਦ ਕਰਕੇ ਧਰਨਾ ਲਗਾ ਦਿੱਤਾ ਹੈ। ਖੇਮਕਰਨ ਦੇ ਨਗਰ ਨਿਗਮ 'ਚ ਚੌਦਾਂ ਸਫਾਈ ਕਰਮਚਾਰੀ ਨੇ। ਸਫਾਈ ਕਰਨ ਦੇ ਬਾਵਜੂਦ ਵੀ ਦੋ ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਰਕੇ ਸ਼ਹਿਰ ਦੇ ਮੇਨ ਬਾਜ਼ਾਰ 'ਚ ਪਏ ਕੂੜੇ ਦੇ ਢੇਰ।
ਉਧਰ ਨਗਰ ਨਿਗਮ ਸੈਨਟਰੀ ਇੰਚਾਰਜ ਸ਼ਰਨਜੀਤ ਅਰੋੜਾ ਨੇ ਕਿਹਾ ਕਿ ਸਾਨੂੰ ਇੱਕ ਮਹੀਨੇ ਦੀ ਤਨਖਾਹ ਪਈ ਹੈ, ਅਸੀਂ ਇਹਨਾਂ ਨੂੰ ਦੇ ਰਹੇ ਹਾਂ, ਲੇਕਿਨ ਇਹ ਪੂਰੀ ਦੋ ਮਹੀਨੇ ਦੀ ਤਨਖਾਹ ਮੰਗਦੇ ਨੇ। ਉਧਰ ਸੇਵਾ ਰਾਮ S C S T vigilance ਐਕਸਮੈਨ ਜ਼ਿਲ੍ਹਾ ਮੈਂਬਰ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਸਾਡੀ ਖੇਮਕਰਨ ਦੀ ਨਗਰ ਨਿਗਮ ਦਾ ਬੇੜਾ ਗਰਕ ਹੋਇਆ ਹੈ। ਇਹਨਾਂ ਸਫਾਈ ਕਰਮਚਾਰੀਆਂ ਦੀ ਸਾਰ ਕੋਈ ਨਹੀਂ ਲੈਂਦਾ। ਇਹ ਤਿੰਨ ਸੌ ਰੁਪਏ ਦਿਹਾੜੀ ਪਿੱਛੇ ਗੰਦੇ ਨਾਲੇ 'ਚ ਵੜ ਕੇ ਨਾਲਾ ਸਾਫ਼ ਕਰਦੇ ਨੇ, ਲੇਕਿਨ ਫਿਰ ਵੀ ਦੋ ਮਹੀਨੇ ਹੋਣ ਦੇ ਬਾਵਜੂਦ ਵੀ ਤਨਖਾਹ ਨਹੀਂ ਮਿਲੀ।
ਆ ਕੀ ਮਸਲਾ ਹੈਗਾ ਜਿਹੜਾ ਆਪਣਾ?
ਵੇਖੋ ਜੀ, ਅੱਜ ਆ ਖੇਮਕਰਨ ਵਿੱਚ ਸਾਡੇ ਸਫਾਈ ਸੇਵਕਾਂ ਨੇ ਢਾਈ ਮਹੀਨੇ ਦੀਆਂ ਤਨਖਾਹਾਂ, ਦੋ ਮਹੀਨੇ ਦੀਆਂ ਜਿਹੜੀਆਂ ਤਨਖਾਹਾਂ ਥੱਲੇ ਰੱਖ ਠੇਕੇਦਾਰ ਕਰਵਾ ਰਹੇ। ਇੱਥੋਂ ਦਾ ਜਿਹੜਾ ਸੈਂਟਰ ਆ ਉਹ ਇੱਥੋਂ ਦਾ ਜੋ ਮਿਲੀ ਭੁਗਤ ਗਰੀਬਾਂ ਦੀਆਂ, ਅਜਿਹੇ ਹਾਲਾਤ, ਜਿਹੋ ਜਿਹਾ ਮੌਸਮ ਜੇ ਗਰੀਬਾਂ ਨੂੰ ਇਹਨਾਂ ਦਾ ਜਿਹੜਾ ਘਰ ਦਾ ਜਿਹੜਾ ਰੋਟੀ ਪਾਣੀ ਬੰਦ ਹੋਇਆ ਪਿਆ। ਪਰ ਅੱਜ ਇਹਨਾਂ ਨੇ ਇਸੇ ਹੀ ਦੁੱਖ ਤੋਂ ਇਹ ਤਨਖਾਹਾਂ ਦੀ ਜੇ ਮੰਗ ਕੀਤੀ ਤੇ ਇੱਥੋਂ ਦਾ ਜਿਹੜਾ ਗੁਰਸ਼ਰਨ ਬਿੱਟੂ ਜਿਹੜਾ ਇੱਥੋਂ ਸੈਂਟਰੀ ਇੰਸਪੈਕਟਰ ਹੈ ਤੇ ਠੇਕੇਦਾਰਾਂ ਨੇ ਧਮਕੀਆਂ ਦਿੱਤੀਆਂ ਵੀ ਜੇ ਕੰਮ ਕਰਨਾ ਤੇ ਕਰੋ, ਨਹੀਂ ਤੇ ਛੱਡ ਕੇ ਭਾਜੋ। ਬਕਾਇਦਾ ਝੂਠੇ ਇਲਜ਼ਾਮ ਇਹਨਾਂ ਤੇ ਲਾ ਕੇ ਸੀਵਰਾਂ ਦੇ ਵਿੱਚ ਵਾੜ ਕੇ ਇਹਨਾਂ ਤੋਂ ਕੰਮ ਜਿਹੜਾ ਬੰਧੂਆ ਮਜ਼ਦੂਰ ਆ ਕੇ ਸੀਵਰਾਂ ਦੇ ਵਿੱਚ ਵਾੜ ਕੇ ਇਹਨਾਂ ਤੋਂ ਕੰਮ ਜਿਹੜਾ ਬੰਧੂਆ ਮਜ਼ਦੂਰ ਵਾਲਾ ਕਰਾਇਆ ਜਾ ਰਿਹਾ। ਜਿਹੜਾ ਧੱਕਾ ਹੈ, ਸ਼ਹਿਰ ਵਾਸੀ ਇਹਨਾਂ ਦੇ ਨਾਲ ਨੇ, ਪਰ ਸਫਾਈ ਪੱਖੋਂ ਸ਼ਹਿਰ ਦਾ ਮੰਦਾ ਹਾਲ, ਬਾਜ਼ਾਰ ਦੇ ਪਾਣੀ ਖਲੋ ਗਈ ਜਿਹੜੇ ਕੋਲ ਬੰਦ ਵੀ ਹਾਕਮ ਕੋਈ ਅਫਸਰ ਕਰਨ ਲਈ ਮੌਕੇ ਤੇ ਕੋਈ ਅਜੇ ਤੱਕ ਨਹੀਂ ਪਹੁੰਚਿਆ। ਤੇ ਸਾਡੀ ਬੇਨਤੀ ਆ ਵੀ ਇਹਨਾਂ ਸਫਾਈ ਸੇਵਕਾਂ ਦੇ ਜਿਹੜਾ ਤਨਖਾਹਾਂ ਤੇ ਜਿਹੜੇ ਨਜਾਇਜ਼ ਧਮਕੀਆਂ ਮਿਲ ਰਹੀਆਂ, ਉਹਨਾਂ ਦੇ ਖਿਲਾਫ ਕਾਰਵਾਈ, ਜਿਹੜਾ ਮਿਲੀ ਭੁਗਤ ਇੱਥੋਂ ਦਾ ਜੋ ਵੀ ਠੇਕੇਦਾਰ ਸੈਂਟਰੀ ਇੰਸਪੈਕਟਰ ਦਾ ਜਿਹੜਾ ਵੀ ਕੰਮ ਕਰ ਰਿਹਾ ਤੇ ਯਾਰ ਸੈਂਟਰੀ ਇੰਸਪੈਕਟਰ ਦਾ ਜਿਹੜਾ ਵੀ ਕੰਮ ਕਰ ਰਿਹਾ ਤੇ ਉਹਨਾਂ ਨੂੰ ਉਹਨਾਂ ਤੇ ਬਣਦੀ ਕਾਰਵਾਈ ਕਰੀ ਕੀਤੀ ਜਾਵੇ, ਦੋ ਮਹੀਨੇ ਦੀ ਤਨਖਾਹ ਦੇ ਕੇ ਇਹਨਾਂ ਤੋਂ ਮਾਫੀ ਮੰਗੀ ਜਾਵੇ ਤੇ ਆ ਜਿਹੜੇ ਸ਼ਹਿਰ ਵਾਸੀਆਂ ਦਾ ਸਫਾਈ ਪੱਖੋਂ ਹਾਲਤ ਆ, ਸਫਾਈ ਕੀਤੀ ਕਰਵਾਈ ਤਾਂ ਕਿ ਖੇਮਕਰਨ ਲੋਕ ਜਿਹੜੇ ਆ ਉਹ ਆਪਣੀ ਆਵਾਜਾਈ ਇਹਨਾਂ ਦੀ ਬਹਾਲ ਹੋ ਸਕੇ। ਮੇਰੀ ਬੇਨਤੀ ਆ ਇਹਨਾਂ ਲੋਕਾਂ ਦੀ ਤੁਰੰਤ ਡੀਸੀ ਸਾਹਿਬ ਨੂੰ, ਸਫਾਈ ਕਮਿਸ਼ਨ, ਭਾਰਤ ਸਰਕਾਰ, ਐਸਸੀ ਐਸਟੀ ਕਮਿਸ਼ਨ ਨੂੰ ਇਹਨਾਂ ਨੂੰ ਨਜਾਇਜ਼ ਧੱਕੇ ਸ਼ਾਹੀਆਂ ਕਰਕੇ ਪਰਚਿਆਂ ਦੀਆਂ ਵੀ ਜਿਹੜੀਆਂ ਨਜਾਇਜ਼ ਇਹਨਾਂ ਗਰੀਬਾਂ ਮਜ਼ਦੂਰਾਂ ਨੂੰ ਧਮਕੀਆਂ ਦਿੱਤੀਆਂ ਜਾਂ ਸੁਣਵਾਈ ਕੀਤੀ ਆ, ਇਹਨਾਂ ਮਾਂ ਤੇ ਠੇਕੇਦਾਰ ਤੇ ਬਣਦੀ ਕਾਰਵਾਈ, ਇਹਨਾਂ ਮਾਂ ਤੇ ਠੇਕੇਦਾਰ ਤੇ ਬਣਦੀ ਕਾਰਵਾਈ।